ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ Khabran Da Prime Time ਲੈ ਕੇ। ਪ੍ਰਾਈਮ ਟਾਈਮ ਦੇ ਵਿੱਚ ਅੱਜ ਗੱਲ ਕਰਾਂਗੇ ਅਸੀਂ 328 ਪਾਵਨ ਸਰੂਪਾਂ ਦੀ। ਇਸ ਪੂਰੇ ਮਾਮਲੇ ਦੇ ਵਿੱਚ ਇੱਕ ਨਵਾਂ, ਤੁਸੀਂ ਕਹੋ ਵੱਡਾ, ਤੇ ਹੁਣ ਤੀਜਾ ਸ਼ਬਦ ਮੈਂ ਇਸਤੇਮਾਲ ਕਰਦਾ ਸਕਾਰਾਤਮਕ, ਕਿਉਂਕਿ ਹੁਣ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਕੰਟਰੋਵਰਸੀ ਨਜ਼ਰ ਆ ਰਹੀ ਸੀ, ਪਰ ਹੁਣ ਜਥੇਦਾਰ ਸਾਹਿਬ ਦੇ ਆਦੇਸ਼ਾਂ ਤੋਂ ਬਾਅਦ ਇਨਵੈਸਟੀਗੇਸ਼ਨ ਟਰੈਕ ਦੇ ਉੱਤੇ ਆਉਂਦੀ ਹੋਈ ਸਾਨੂੰ ਨਜ਼ਰ ਆ ਰਹੀ ਹੈ, ਆਪਾਂ ਸਾਰਿਆਂ ਨੂੰ ਨਜ਼ਰ ਆ ਰਹੀ ਹੋਏਗੀ। ਇਸ ਕਰਕੇ ਅੱਜ ਅਸੀਂ ਲਿਖਿਆ ਟਰੈਕ ਤੇ ਇਨਵੈਸਟੀਗੇਸ਼ਨ। ਦਰਅਸਲ ਜਦੋਂ SGPC ਨੇ ਇਨਕਾਰ ਕਰ ਦਿੱਤਾ ਕਿ ਅਸੀਂ SIT ਨੂੰ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰਾਂਗੇ, ਤਾਂ ਉਸ ਸਮੇਂ ਇਹ ਗੱਲ ਕਲੀਅਰ ਹੋ ਗਈ ਕਿ ਇਹ ਜਾਂਚ ਇੰਨੀ ਸੌਖੀ ਨਹੀਂ ਹੈ। ਖੈਰ, ਇਹ ਮੁੱਦਾ ਬਣਨਾ ਹੀ ਸੀ, ਪੋਲੀਟੀਕਲ ਮੁੱਦੇ ਦੇ ਤੌਰ ਦੇ ਉੱਤੇ ਵੀ ਇਸ ਨੂੰ ਦੇਖਿਆ ਗਿਆ। ਮੁੱਦਾ ਬਣਿਆ, ਰੌਲਾ ਪਿਆ ਤੇ ਇਸ ਸਭ ਦੇ ਵਿਚਾਲੇ ਜਥੇਦਾਰ ਸਾਹਿਬ ਦਾ ਇੱਕ ਆਦੇਸ਼ ਆਇਆ ਜਿਸ ਨੇ ਸ਼ਾਇਦ ਪੂਰੇ ਮਾਮਲੇ ਨੂੰ ਇੱਕ ਤਰੀਕੇ ਨਾਲ ਠੰਡਾ ਕਰਨ ਦਾ ਕੰਮ ਵੀ ਕੀਤਾ ਹੋ ਸਕਦਾ। ਜਥੇਦਾਰ ਸਾਹਿਬ ਨੇ SGPC ਨੂੰ ਆਦੇਸ਼ ਕਰ ਦਿੱਤੇ ਕਿ ਤੁਸੀਂ ਸਹਿਯੋਗ ਕਰੋ ਪੁਲਿਸ ਨੂੰ, ਜੋ ਲੋੜੀਂਦੀ ਜਾਣਕਾਰੀ ਹੈ ਉਹ ਦਵੋ। ਇਹ ਵੀ ਬਕਾਇਦਾ ਦੱਸ ਦਿੱਤਾ ਗਿਆ ਕਿ ਚੰਡੀਗੜ੍ਹ ਵਾਲੇ ਆਫਿਸ ਦੇ ਵਿੱਚ ਮੁਹੱਈਆ ਕਰਵਾ ਦਿਓ ਜੋ ਵੀ ਲੋੜੀਂਦੀ ਜਾਣਕਾਰੀ SIT ਨੂੰ ਚਾਹੀਦੀ ਹੈ। 328 ਪਾਵਨ ਸਰੂਪਾਂ ਦਾ ਮਾਮਲਾ ਆਪਾਂ ਸਾਰੇ ਸਮਝਦੇ ਹਾਂ ਕਿ ਬਹੁਤ ਹੀ ਜ਼ਿਆਦਾ ਸੰਵੇਦਨਸ਼ੀਲ ਹੈ ਔਰ ਜਥੇਦਾਰ ਸਾਹਿਬ ਦੇ ਆਦੇਸ਼ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਮੋੜ ਆਉਂਦਾ ਹੈ ਉਸ ਤੇ ਨਜ਼ਰ ਰਹੇਗੀ। ਹੁਣ ਇੱਕ ਚੀਜ਼ ਤਾਂ ਬਹੁਤ ਕਲੀਅਰ ਹੈ ਕਿ ਉਹਨਾਂ ਦਾ ਆਦੇਸ਼ ਹੈ ਤਾਂ ਮੰਨਣਾ ਤਾਂ ਹਰ ਕਿਸੇ ਨੂੰ ਹੋਏਗਾ ਹੀ ਹੋਏਗਾ, SGPC ਨੂੰ ਵੀ। ਤੇ SGPC ਨੇ ਦੇਰ ਵੀ ਨਹੀਂ ਲਗਾਈ ਤੇ ਬਕਾਇਦਾ ਬਿਆਨ ਜਾਰੀ ਕਰਕੇ ਇਹ ਵੀ ਕਹਿ ਦਿੱਤਾ ਕਿ ਸਿਰ ਮੱਥੇ ਸਾਨੂੰ ਕਬੂਲ ਹੈ ਜੋ ਜਥੇਦਾਰ ਸਾਹਿਬ ਨੇ ਕਿਹਾ, ਅਸੀਂ ਉਸ ਦੇ ਉੱਤੇ ਅਮਲ ਕਰਾਂਗੇ, ਜਾਂਚ ਦੇ ਵਿੱਚ ਸਹਿਯੋਗ ਕਰਾਂਗੇ। ਅੱਜ ਮੈਂ ਚਰਚਾ ਇਸ ਮੁੱਦੇ ਉੱਤੇ ਕਰਾਂਗਾ ਕਿ ਪੁਆਇੰਟ ਨੰਬਰ 1 ਕਿ ਜਿਹੜਾ ਜਾਂਚ ਦੇ ਵਿੱਚ ਸਹਿਯੋਗ ਨਾ ਕਰਨ ਦੀ ਗੱਲ ਕਹੀ ਗਈ ਸੀ ਕਿ ਉਹ ਰਾਏ ਮਸ਼ਵਰੇ ਤੋਂ ਬਿਨਾਂ ਸੀ। ਮੇਰਾ ਦੂਜਾ ਸਵਾਲ ਅੱਜ ਦਾ, ਜੋ ਸੰਗਤ ਜਾਣਨਾ ਚਾਹੁੰਦੀ ਹੋਏਗੀ, ਲੋਕ ਜਾਣਨਾ ਚਾਹੁੰਦੇ ਹੋਣਗੇ, ਅੱਜ ਦਾ ਦੂਜਾ ਸਵਾਲ ਇਹ ਹੈ ਕਿ ਇਸ ਦੇ ਨਾਲ ਕੀ ਰਾਹ ਪੱਧਰਾ ਹੋ ਗਿਆ ਜਾਂਚ ਦਾ, ਕਿ ਜਿਸ ਤਰੀਕੇ ਨਾਲ ਪੂਰੇ ਮਾਮਲੇ 'ਚ ਸਹਿਯੋਗ ਕੀਤਾ ਜਾਣਾ ਚਾਹੀਦਾ ਉਸ ਤਰੀਕੇ ਦੇ ਨਾਲ ਜਾਂਚ ਦੇ ਵਿੱਚ ਸਹਿਯੋਗ ਹੋਏਗਾ। ਤੀਜਾ ਸਵਾਲ ਇਸ ਪੂਰੇ ਮਾਮਲੇ ਦੇ ਵਿੱਚ ਇਹ ਵੀ ਹੈ ਕਿ ਜਾਂਚ ਦੇ ਵਿੱਚ ਸਹਿਯੋਗ ਦਾ ਮਤਲਬ ਇਹ ਕੱਢਿਆ ਜਾਵੇ ਕਿ ਸੱਚ ਸਾਡੇ ਸਾਰਿਆਂ ਦੇ ਸਾਹਮਣੇ ਹੋਏਗਾ। ਅਸੀਂ ਇਹ ਉਮੀਦ ਕਰੀਏ ਕਿ 328 ਪਾਵਨ ਸਰੂਪਾਂ ਨੂੰ ਲੈ ਕੇ ਹੁਣ ਤੱਕ ਜੋ ਪੋਲੀਟੀਕਲ ਤੌਰ ਦੇ ਉੱਤੇ ਮੁੱਦਾ ਬਣਾ ਦਿੱਤਾ ਗਿਆ ਜਾਂ ਬਣ ਗਿਆ ਜਾਂ ਬਿਆਨਬਾਜ਼ੀ ਹੋਈ, ਉਸ ਦੇ ਉੱਤੇ ਬਿਲਕੁਲ ਫੁੱਲ ਸਟਾਪ ਲੱਗਦੇ ਹੋਏ ਕਲੀਅਰ ਹੋ ਜਾਏਗਾ ਕਿ ਆਖਿਰ ਹੋਇਆ ਕੀ ਸੀ, ਪਾਵਨ ਸਰੂਪ ਕਿੱਥੇ ਨੇ, ਜਾਂ ਫਿਰ ਇਸ ਦੇ ਉੱਤੇ ਸਾਨੂੰ ਕੋਈ ਹੋਰ ਜਾਂ ਜਾਂਚ ਦੀ ਲੋੜ ਨਹੀਂ ਜਾਂ ਗੱਲ ਕਰਨ ਦੀ ਲੋੜ ਨਹੀਂ। ਸਵਾਲ ਇਸ ਸਭ ਦੇ ਵਿਚਾਲੇ ਇਹ ਵੀ ਬਣਦਾ ਏ ਕਿ SIT ਦੀ ਜਾਂਚ ਹੁਣ ਕਿਸ ਦਿਸ਼ਾ ਦੇ ਵਿੱਚ ਤੇ ਕਿਵੇਂ ਵਧੇਗੀ, ਕਿਉਂਕਿ ਜੇ ਸੰਗਤ ਇਹ ਚਾਹੁੰਦੀ ਹੈ ਕਿ ਸਾਨੂੰ ਪੂਰੀ ਜਾਣਕਾਰੀ ਮਿਲੇ ਕਿ 328 ਪਾਵਨ ਸਰੂਪ ਕਿੱਥੇ ਨੇ, ਤਾਂ ਸੰਗਤ ਇਹ ਵੀ ਚਾਹੁੰਦੀ ਹੈ ਕਿ SIT ਬਹੁਤ ਨਿਰਪੱਖ ਤਰੀਕੇ ਦੇ ਨਾਲ ਜਾਂਚ ਕਰੇ, ਬਹੁਤ ਨਿਰਪੱਖ ਤਰੀਕੇ ਨਾਲ, ਕੋਈ ਸਿਆਸਤ ਨਾ ਹੋਵੇ ਇਸ ਦੇ ਵਿੱਚ।
ਆਪਾਂ ਇਸ ਦੇ ਉੱਤੇ ਹੀ ਗੱਲਬਾਤ ਕਰਾਂਗੇ ਜੋ ਮੈਂ ਕੁਐਸਚਨ ਮਾਰਕ ਦੇ ਨਾਲ ਅੱਜ ਲਿਖਿਆ ਹੈ, ਟਰੈਕ ਤੇ ਇਨਵੈਸਟੀਗੇਸ਼ਨ। ਹੁਣ ਅਸੀਂ ਇਹੀ ਮਤਲਬ ਕੱਢੀਏ ਕਿ ਜਥੇਦਾਰ ਸਾਹਿਬ ਦੇ ਆਦੇਸ਼ ਔਰ SGPC ਦੇ ਬਿਆਨ ਤੋਂ ਬਾਅਦ 328 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਹੋਈ FIR ਤੇ ਉਸ ਦੇ ਉੱਤੇ ਬਣੀ SIT ਤੇ ਜਾਰੀ ਜਾਂਚ ਲੀਹਾਂ ਦੇ ਉੱਤੇ, ਟਰੈਕ ਤੇ ਹੈ। ਇੱਕ ਰਿਪੋਰਟ ਦੇ ਨਾਲ ਸ਼ੁਰੂਆਤ ਕਰਦੇ ਹਾਂ, ਫਿਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ।
ਪੰਜਾਬ 'ਚ ਇਸ ਵੇਲੇ 328 ਪਾਵਨ ਸਰੂਪਾਂ ਦਾ ਮਾਮਲਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਪੰਜਾਬ ਸਰਕਾਰ ਤੇ SGPC ਆਹਮੋ ਸਾਹਮਣੇ ਨੇ। ਪਰ ਇਸ ਵਿਚਾਲੇ ਜਥੇਦਾਰ kuldeep singh gargaj ਦੇ ਬਿਆਨ ਨੇ ਮਾਮਲੇ ਨੂੰ ਇੱਕ ਨਵਾਂ ਮੋੜ ਦੇ ਦਿੱਤਾ ਹੈ। ਜਥੇਦਾਰ ਗੜਗੱਜ ਨੇ SGPC ਨੂੰ ਸਰਕਾਰ ਦੀ ਜਾਂਚ 'ਚ ਸਹਿਯੋਗ ਦੇਣ ਦਾ ਆਦੇਸ਼ ਦਿੱਤਾ ਹੈ। ਆਦੇਸ਼ਾਂ ਮੁਤਾਬਕ SGPC ਪ੍ਰਧਾਨ ਪਾਵਨ ਸਰੂਪਾਂ ਦੇ ਮਾਮਲੇ ਦੀ ਜਾਂਚ 'ਚ ਸਹਿਯੋਗ ਕਰਨ, ਸਰਕਾਰ ਨਾਲ ਸਹਿਯੋਗ ਕੀਤਾ ਜਾਵੇ, ਲੋੜੀਂਦੀ ਜਾਣਕਾਰੀ ਦਿੱਤੀ ਜਾਵੇ। ਪਾਵਨ ਸਰੂਪਾਂ ਦੇ ਮਾਮਲੇ 'ਚ ਸੰਗਤ 'ਚ ਦੁਵਿਧਾਵਾਂ ਪੈਦਾ ਕੀਤੀਆਂ ਜਾ ਰਹੀਆਂ ਨੇ। ਪੰਥ ਦੇ ਵਡੇਰੇ ਹਿੱਤਾਂ ਦੇ ਮੱਦੇਨਜ਼ਰ ਧਾਮੀ ਬਣਦਾ ਸਹਿਯੋਗ ਕਰਨ। SGPC ਦੇ ਅਧਿਕਾਰ ਖੇਤਰ 'ਚ ਸਰਕਾਰੀ ਦਖਲ ਸਹਿਣ ਨਹੀਂ ਕੀਤੀ, ਨਾ ਹੀ ਅਗਾਂਹ ਕਰਾਂਗੇ। ਕੋਈ ਵੀ ਪਾਰਟੀ ਸਿਆਸੀ ਲਾਭ ਚੁੱਕਣ ਦਾ ਯਤਨ ਨਾ ਕਰੇ। ਸਿਆਸਤ ਬੰਦ ਕੀਤੀ ਜਾਵੇ, ਨਹੀਂ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਜਥੇਦਾਰ ਗੜਗੱਜ ਨੇ ਇਹ ਵੀ ਸਾਫ਼ ਕੀਤਾ ਹੈ ਕਿ ਕੇਵਲ ਪਾਵਨ ਸਰੂਪਾਂ ਦੇ ਮਾਮਲੇ 'ਚ ਸਰਕਾਰ ਨਾਲ ਬਣਦਾ ਸਹਿਯੋਗ ਕੀਤਾ ਜਾਵੇ। ਦੂਜੇ ਪਾਸੇ SGPC ਨੇ ਆਦੇਸ਼ ਦਾ ਸਵਾਗਤ ਕੀਤਾ, ਪਰ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਸਰਕਾਰ ਭਰਮ ਪੈਦਾ ਕਰ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਦੋਸ਼ੀਆਂ ਨੂੰ ਬਚਾ ਰਹੀ ਹੈ।
ਅੱਜ ਸਿੰਘ ਸਾਹਿਬ ਨੇ, ਕਿਉਂਕਿ ਸੰਗਤ ਦੇ ਵਿੱਚ ਇੱਕ ਭਰਮ ਪਾਇਆ ਗਿਆ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਸ਼ਾਇਦ ਇਹਨਾਂ ਦੋਸ਼ੀਆਂ ਨੂੰ ਬਚਾ ਰਹੀ ਆ, ਤੋ ਉਸ ਗੱਲ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਸ਼ੰਕਾ ਨਾ ਰਹਿ ਜਾਵੇ ਕਿ ਸ਼੍ਰੋਮਣੀ ਕਮੇਟੀ ਕਿਸੇ ਤਰ੍ਹਾਂ ਵੀ ਇਹਨਾਂ ਲੋਕਾਂ ਦੀ ਬਚਾਅ ਕਰਨ ਵਾਸਤੇ ਨਹੀਂ ਆਉਂਦੀ।
ਜਥੇਦਾਰ ਦਾ ਆਦੇਸ਼ ਇਸ ਲਈ ਵੀ ਅਹਿਮ ਹੈ ਕਿਉਂਕਿ 15 ਜਨਵਰੀ ਨੂੰ cm mann ਜਥੇਦਾਰ ਅੱਗੇ ਪੇਸ਼ ਹੋਣ ਜਾ ਰਹੇ ਨੇ ਤੇ ਪੇਸ਼ੀ ਤੋਂ ਪਹਿਲਾਂ ਜਥੇਦਾਰ ਨੇ ਸਹਿਯੋਗ ਕਰਨ ਦੀ ਹਦਾਇਤ ਦਿੱਤੀ ਹੈ। ਇਸ ਤੋਂ ਪਹਿਲਾਂ SGPC police ਵੱਲੋਂ ਕੀਤੀ ਜਾ ਰਹੀ ਜਾਂਚ 'ਚ ਸਹਿਯੋਗ ਕਰਨ ਤੋਂ ਇਨਕਾਰ ਕਰ ਰਹੀ ਸੀ ਤੇ ਇਸ ਲਈ ਅਕਾਲ ਤਖਤ ਸਾਹਿਬ ਦੇ ਹੁਕਮਾਂ ਦਾ ਹਵਾਲਾ ਦਿੱਤਾ ਗਿਆ ਸੀ। ਪਰ ਹੁਣ ਨਵੇਂ ਆਦੇਸ਼ ਤੋਂ ਬਾਅਦ SGPC ਕਿਵੇਂ ਸਰਕਾਰ ਦਾ ਸਹਿਯੋਗ ਕਰਦੀ ਹੈ, ਜਥੇਦਾਰ ਵੱਲੋਂ ਇਸ ਮਾਮਲੇ ਤੇ ਸਿਆਸਤ ਨਾ ਕਰਨ ਦੇ ਹੁਕਮ ਨੂੰ ਕਿਹੜੀ ਪਾਰਟੀ ਕਿੰਨਾ ਮੰਨਦੀ ਹੈ, ਇਸ ਸਭ ਤੇ ਪੰਥਕ ਹਲਕਿਆਂ ਦੀ ਨਜ਼ਰ ਰਹੇਗੀ। ਅੰਮ੍ਰਿਤਸਰ ਤੋਂ ਰਜੀਵ ਸ਼ਰਮਾ ਦੇ ਨਾਲ ਬਿਊਰੋ ਰਿਪੋਰਟ, news18 punjab haryana.